ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਤੇ ਅੱਜ ਬਣਾਏ ਚੌਲ, ਚੌਲ ਖਾ ਕੇ ਹਟੇ ਹੁਣੇ। ਤੇ ਅੱਜ ਮੈਂ ਸਿਰ ਤੇ ਬੰਨ੍ਹਿਆ ਨਹੀਂ ਗਾ, ਮੇਰਾ ਸਿਰ ਨਾ ਪਤਾ ਨਹੀਂ ਕੀ ਹੋਇਆ ਪਿਆ ਸੀਗਾ, ਸਰੀਰ ਜਿਹਾ ਸੈੱਟ ਨਹੀਂ। ਇੱਕ ਮੇਰੇ ਸਾਰੇ ਪਾਸੇ 'ਚ ਦਰਦ ਹੁੰਦਾ, ਪੈਰਾਂ 'ਚ ਵੀ ਦਰਦ ਹੁੰਦਾ, ਪਤਾ ਨਹੀਂ ਕੀ ਚੱਕਰ ਹੈ। ਤੇ ਗਰਮੀ ਵੀ ਬਹੁਤ ਜ਼ਿਆਦਾ, ਪੈਰ ਇੰਨੇ ਮੱਚਦੇ ਆ ਨਾ ਬਹੁਤ ਜ਼ਿਆਦਾ। ਉਹ ਸਰੀਰ ਨੂੰ ਠੰਡ ਲੱਗਣ ਲੱਗ ਜਾਂਦੀ ਹੈ ਜਦੋਂ ਮੈਂ ਉੱਤੇ ਕੱਪੜਾ ਲੈਂਦੀ, ਪੈਰ ਮਾੜੇ ਜਿਹੇ ਵਿੱਚ ਕਰਾਂ ਫਿਰ ਤਾਂ ਬਾਹਲੀ ਜਲਨ ਹੋਣ ਲੱਗ ਜਾਂਦੀ ਹੈ। ਹਾਂ, ਤੇ ਅੱਜ ਜਿੰਮੂ ਦੇਖੋ, ਜਿੰਮੂ ਦਾ ਮਾੜਾ ਜਿਹਾ ਬੋਲੇ ਨੂੰ ਐਂ ਹੁੰਦਾ ਵੀ ਮੇਰੇ ਨਾਲ ਹੀ ਗੱਲਾਂ ਕਰਦੀ ਹੈ। ਜਿੰਮੂ ਕੌਣ ਹੈ? ਜਿੰਮੂ ਕਿੱਥੇ ਹੈ? ਉਹ ਜੀ ਮੋਬਾਈਲ 'ਚ ਜਿੰਮੂ, ਜਿੰਮੂ ਓਏ, ਜਿੰਮੂ ਨੂੰ ਗਰਮੀ ਲੱਗਦੀ, ਏਸੀ ਚੱਲੀ ਜਾਂਦਾ ਤਾਂ ਵੀ ਜਿੰਮੂ ਨੂੰ ਗਰਮੀ ਲੱਗੀ ਜਾਂਦੀ। ਲੈ ਲੈ, ਲੇਟ ਗਈ। ਆਹੀ ਕੰਮ ਕਰਦਾ ਇਹੋ ਜਿਹੇ। ਤੇ ਗਰਮੀ ਬਹੁਤ ਹੈ ਜੀ ਇਸ ਟਾਈਮ ਤਾਂ, ਕਈ ਵਾਰੀ ਨਾ ਹਵਾ ਜਮਾਂ ਹੀ ਨਹੀਂ ਚੱਲਦੀ ਤਾਂ ਬੁਰਾ ਹਾਲ ਹੋ ਜਾਂਦਾ। ਪਤਾ ਨਹੀਂ 20 ਨੂੰ ਦੱਸਿਆ ਬਾਰਿਸ਼ ਜੇ ਆਊਗੀ ਤਾਂ ਕੋਈ ਕਿਰਪਾ ਕਰੂਗਾ ਪਰਮਾਤਮਾ, ਫਿਰ ਉਦੋਂ ਮਾੜਾ ਮੋਟਾ ਸੈੱਟ ਹੋਊਗਾ ਕੰਮ। ਹੁਣ ਬਾਹਰ ਜਾਣ ਨੂੰ ਵਿੱਚ ਗਲ ਕੱਢ ਕੇ ਖੜ੍ਹ ਗਿਆ, ਨਾਲੇ ਖੋਲ੍ਹ ਲੈਂਦੀ ਆ ਚੰਗੀ ਭਲੀ, ਫਿਰ ਵੀ ਵਿੱਚ ਪਤਾ ਨਹੀਂ ਕਿਉਂ। ਬਾਹਰ ਜਾਣਾ, ਗਰਮੀ ਹੈ, ਅੰਦਰ ਹੀ ਤੇਰਾ ਕੀ ਹਾਲ ਹੋਇਆ ਪਿਆ, ਬਾਹਰ ਤਾਂ ਹੋਣਾ ਹੀ ਹੋਣਾ। ਭੱਜ ਕੇ ਗਈ ਤੂੰ ਛਾਲ ਮਾਰ ਕੇ ਉੱਪਰ ਦੀ ਬੂਟਿਆਂ ਦੇ। ਕਿੱਥੇ ਸੀ ਮਾਊ? ਤਿੰਨ ਚਾਰ ਕੋੜ ਕਰ ਲਏ ਹੋ ਗਏ, ਇੱਕ ਨਾ ਅੱਧਾ, ਚਾਰ। ਪਤਾ ਨਹੀਂ ਕੀ ਬੱਚੇ ਦੇਈ ਜਾਂਦੇ ਆ। ਕਿੱਥੇ ਮਾਊ ਜੀ ਮਾਊ? ਇੱਕ ਤਾਂ ਇੱਥੇ ਪਾਣੀ ਬੂਟਿਆਂ ਨੂੰ ਦੇ ਦੇ, ਇੱਥੇ ਠੰਡਾ ਹੋ ਜਾਂਦਾ, ਇੱਥੇ ਆ ਕੇ ਬਹਿ ਜਾਂਦੇ, ਲੰਬੇ ਪੈ ਜਾਂਦੇ ਆ। ਅੱਜ ਮੈਂ ਦੇਖਿਆ ਲੰਬਾ ਪਿਆ ਇੱਥੇ ਮੌਜ ਨਾਲ, ਐਂ ਪਿਆ ਲੇਟਿਆ। ਇੱਧਰ ਆਇਆ, ਭਜਾ ਦਿੰਦੀ ਉਹਦੇ। ਮੈਂ ਖਾਦ ਪਾਈ ਬੂਟਿਆਂ ਨੂੰ, ਕਈ ਮੇਰੇ ਬੂਟੇ ਖਾਦ ਦੇ ਨਾਲ ਵਧੀਆ ਹੋ ਗਏ, ਕਈ ਸੁੱਕ ਚੱਲੇ, ਦੋ ਬੂਟੇ ਸੁੱਕ ਗਏ ਮੇਰੇ। ਦੇਖੋ ਗਰਮੀ। ਹਾਂ ਹਾਂ, ਹੁਣ ਹਵਾ ਚੱਲੀ। ਜਿਮੂ ਨਾ, ਜਿਮ ਤਾਂ ਬੂਟਿਆਂ ਨੂੰ ਚੁੰਬੜ ਜਾਂਦੀ ਹੈ। ਪੱਟ ਲਿਆ? ਅੱਛਾ, ਤਾਂ ਤਣਾ। ਹਟ ਜਾ ਮਾਊ, ਮਾਊ ਆ ਗਿਆ। <laughs> ਡਰ ਗਈ। ਚਲ ਆ ਜਾ ਅੰਦਰ, ਚਲ ਗਿਆ। ਉਹ ਹਵਾ ਜੀ ਤਾਂ ਚੱਲੀ ਆ, ਪਰ ਇੱਥੇ ਤਾਂ ਕੋਈ ਲੱਗਦੀ ਨਹੀਂ ਸਾਡੇ ਕੋਲ ਤਾਂ। ਚਲ ਆ ਜਾ। ਨਾ, ਇਹ ਨਹੀਂ ਪਾਣੀ ਪੀਣਾ, ਗਰਮ ਹੈ। ਚੱਲ ਅੰਦਰ, ਅੰਦਰ ਦੇਊਂਗੀ ਪਾਣੀ।
ਸਾਡੇ ਲੱਗ ਗਈਆਂ ਜਾਮਨਾਂ, ਜਾਮਨਾਂ, ਫਰੂਟ ਬਹੁਤ ਲੱਗਦੀਆਂ, ਭਰ ਜਾਂਦਾ ਸਾਰਾ ਜਾਮਨਾਂ ਦਾ ਬੂਟਾ ਜਦੋਂ ਲੱਗਦੀਆਂ ਨਾ। ਚਲ ਆ ਜਿੰਮੂ ਅੰਦਰ, ਗਰਮੀ ਬਹੁਤ, ਖੜਿਆ ਨਹੀਂ ਜਾਂਦਾ। ਜਿੰਮੂ ਆ ਜਾ। ਆ ਬੂਟਾ ਹਿਲਾਤਾ ਲੱਗਦਾ ਮੇਰਾ। ਆਹ ਮਸਾਂ ਸੈੱਟ ਜੇ ਕਰੀਦੇ ਆ। ਬਹੁਤ ਹੱਦ ਤੋਂ ਵੱਧ ਗਰਮੀ। ਚੱਲ ਆ ਜਾ। ਅੱਜ ਤਾਂ ਯੋਗਾ ਕਰਨ ਨਹੀਂ ਗਏ, ਵੈਸੇ ਤਾਂ ਛੁੱਟੀ ਸੀ ਯੋਗਾ ਦੀ, ਈਦ ਹੈ ਨਾ ਅੱਜ। ਚੱਲ ਓਏ, ਸੌਰੀ, ਪਾਕਿਸਤਾਨ ਵਾਲਿਆਂ ਨੂੰ ਈਦ ਮੁਬਾਰਕ, ਜਿੰਨੇ ਵੀ ਮੁਸਲਮਾਨ ਆ ਸਾਰਿਆਂ ਨੂੰ ਈਦ ਮੁਬਾਰਕ। ਤੇ ਅੱਜ ਮੈਂ ਇਹਨਾਂ ਦਾ ਕਿਸੇ ਦਾ ਤੁਹਾਡਾ, ਸੌਰੀ, ਮੈਂ ਵਲੌਗ ਨਹੀਂ ਦੇਖਿਆ ਕਿਉਂਕਿ ਮੈਂ ਹੈਗੀ ਹਾਂ ਅੰਮ੍ਰਿਤਧਾਰੀ ਹਾਂ, ਗੁਰਸਿੱਖ ਹਾਂ ਮੈਂ। ਅਸੀਂ ਤਾਂ ਕੋਈ ਚਿਕਨ ਵਗੈਰਾ ਖਾਂਦੇ ਨਹੀਂ, ਬਹੁਤ ਦੂਰ ਆ। ਤੇ ਪਰ ਤੁਸੀਂ ਅੱਜ ਦੇ ਦਿਨ ਬਣਾਉਂਦੇ ਆ ਨਾ, ਫਿਰ ਮੈਨੂੰ ਉਹ ਚਿਆਣ ਜਿਹਾ ਆਉਣ ਲੱਗ ਜਾਂਦਾ, ਆਪਾਂ ਸੂਪ ਜਿਹੀ ਨਹੀਂ ਅਲਕਤ ਆਉਂਦੀ ਆ। ਫਿਰ ਮੇਰਾ ਨਾ ਇੱਕ ਮੇਰਾ ਮਨ, ਕਿਉਂਕਿ ਮੇਰਾ ਪੰਛੀਆਂ, ਜਾਨਵਰਾਂ, ਕੁਦਰਤ ਨਾਲ ਬਹੁਤ ਪਿਆਰ ਆ ਤੇ ਮੈਂ ਇਹਨਾਂ ਦੇ ਝੱਲ ਨਹੀਂ ਸਕਦੀ ਜਮਾਂ ਵੀ। ਜਿੰਮੂ ਨਾ ਦੁੱਧ 'ਚ ਪਾ ਕੇ ਚੌਲ ਦਿੱਤੇ ਸੀ, ਉਹ ਖਾ ਲਏ। ਹੁਣ ਫਿਰ ਉਹਨੂੰ ਆ ਕੇ ਚੱਟਾ। ਪਾਣੀ ਪੀਣਾ? ਪਾਣੀ ਮੰਗਦਾ ਹੋਣਾ ਜਿੰਮੂ ਤਾਂ। ਪਾਣੀ ਦਿੰਦੀ ਹਾਂ। ਪਾਣੀ ਪੀਣਾ ਮੇਰੇ ਮਾਊ ਬਿੱਲੇ ਨੇ। ਬਹੁਤ ਮਾਊ ਖਰਾਬ ਆ ਸਾਡਾ ਇਹ। ਹਾਂ, ਪਾਣੀ ਪੀਣਾ? ਲੈ ਪਾਣੀ ਲਿਆ ਕੇ ਦਿੰਦੀ। ਵਿਚਾਰੀ ਨਾ ਉਹ ਡੌਗੀ ਆ ਤੇ ਕੁੱਤੀ, ਹੁਣ ਦੇਖ ਕੇ ਮੁੜ ਗਈ ਕੁੰਡਾ ਸਾਡਾ ਸੁੰਘ ਕੇ। ਤੇ ਕੀ ਕਰੀਏ, ਐਂ ਜੀ ਕਰਦਾ ਵੀ ਇਕੱਠਾ 4-5 ਕਿੱਲੋ ਦੁੱਧ ਲੈ ਲਿਆ ਕਰੀਏ, ਇਹਨਾਂ ਨੂੰ ਪਾਇਆ ਕਰੀਏ, ਪਰ ਇਹ ਲੜਦੇ ਜਾ ਵੜੇ, ਫਿਰ ਕੋਲੇ ਖੜਨਾ ਪੈਂਦਾ। ਇੱਕ ਨੂੰ ਪਾ ਤਾ ਸਾਰੇ ਇਕੱਠੇ, ਦੂਜਾ ਲਾ ਨੇੜੇ ਆਉਂਦਾ, ਫਿਰ ਉਹ ਦੂਜਾ ਨਹੀਂ ਪੀਂਦਾ। ਐਂ ਜੀ ਇਹ ਬਾਹਲਾ ਕੁਛ ਕਰਦੇ ਆ। ਜਿੰਮੂ ਦੇ ਦਿਲ ਲਟ ਗਿਆ ਨਾ ਮਾੜਾ ਜਿਹਾ ਬਾਹਰ ਜਾ ਕੇ, ਮਾੜਾ ਜਿਹਾ ਬਾਹਰ ਗਿਆ, ਉਹਦੀ ਲਟ ਗਿਆ। ਸਾਹ ਦੇਖ, ਸਾਰੇ ਹੀ ਹਿਲਦਾ ਜਿੰਮੂ। ਏਸੀ ਕਿੰਨੇ ਤੇ ਆ? 26 ਤੇ ਆ। 20 ਤੇ ਕਰਤਾ, ਮਾੜਾ ਕਮਰਾ ਠੰਡਾ ਹੋ ਜਾਊਗਾ। 20 ਤੇ ਇਹਨੇ ਟਿਕ ਜਾਣਾ, ਜੋ ਠੰਡਾ ਹੋ ਗਿਆ ਨਾ ਇੱਕਦਮ, ਉਦੋਂ ਹੀ ਟਿਕ ਜਾਣਾ। ਠੰਡਾ ਹੋ ਗਿਆ ਪੁੱਤ ਕਮਰਾ। ਸਾਹ ਜਾ, ਚੱਲ ਮੈਂ ਪਾਣੀ ਦੇਵਾਂ, ਅਸਲ 'ਚ ਇਹਨੇ ਪਾਣੀ ਪੀਣਾ ਹੁਣ। ਇਹ ਦੇਖੋ ਪਾਣੀ ਦੀ ਖਾਤਰ ਕੀ ਕਰੀ ਜਾਂਦੀ ਹੈ, ਲੜਾਈਆਂ ਕਰਦਾ, ਲੜਾਈਆਂ, ਲੜਾਈਆਂ, ਪੂਰੀਆਂ ਪੂਰੀਆਂ ਲੜਾਈਆਂ ਕਰਦਾ। ਦੇਖੋ, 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 ਲੜਾਈ ਕਰਦਾ, ਮਾੜਾ ਛੇੜਦੀ ਨਾ। ਹਾਈ, ਦੰਦੀ ਵੱਢਦੀ ਲੱਤ ਤੇ। ਆ ਜਿੰਮਿਆ, ਆਈ, ਆਈ, ਚੱਪਲ, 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 ਚੱਪਲ ਤੋੜ ਦੇ। ਉਹ ਡੈਡੀ ਆ ਗਏ, ਜੇ ਡੈਡੀ ਆ ਗਏ, ਦੇਖ, ਆ ਗਏ ਡੈਡੀ। ਚੱਲ ਦੇਵਾਂ ਪਾਣੀ ਤੈਨੂੰ, ਚੱਲ, ਚੱਲ।
ਕੀ ਕਰਦਾ? ਥੱਲਿਓਂ ਪੈਰਾਂ ਦੰਦੀਆਂ ਵੱਢੀ ਜਾਂਦਾ। ਆ ਭਾਲੂ ਆ ਦੇਖ, ਲੇਟ ਜਾਂਦੀ ਐ, ਐਂ ਲੇਟ ਜਾਂਦੀ, ਐਂ ਲੇਟ ਜਾਂਦਾ, ਐਂ ਲੇਟਦਾ। ਚੱਲ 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 ਮਾਂਡੂ। ਚਲੋ ਜੀ, ਵੀਡੀਓ ਵਧੀਆ ਲੱਗੀ ਹੋ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ।